ਨਸ਼ਾ ਤਸਕਰਾਂ ਤੇ ਭੈੜੇ ਪੁਰਸ਼ਾਂ ਦੇ ਖਿਲਾਫ ਅਤੇ ਚੋਣ ਜ਼ਾਬਤੇ ਨੂੰ ਮੁਸਤੈਦੀ ਨਾਲ ਲਾਗੂ ਕਰਨ ਲਈ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਅੱਜ ਥਾਣਾ ਰਾਵਲਪਿੰਡੀ ਪੁਲਿਸ ਨੂੰ ਇੱਕ ਮਹਿਲਾ ਨੂੰ ਹੈਰੋਇਨ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਹੋਈ ਹੈ। ਜਾਣਕਾਰੀ ਦਿੰਦੇ ਹੋਏ ਸਬ ਇੰਸਪੈਕਟਰ ਲਾਭ ਸਿੰਘ, ਮੁੱਖ ਅਫਸਰ ਥਾਣਾ ਰਾਵਲਪਿੰਡੀ ਨੇ ਦੱਸਿਆ ਕਿ ਬੀਤੇ ਕੱਲ ਐਸਆਈ ਗੁਰਸ਼ਰਨ ਸਿੰਘ ਸਮੇਤ ਸਾਥੀ ਕਰਮਚਾਰੀਆਂ ਦੇ ਰੋਜ਼ਾਨਾ ਦੀ ਤਰ੍ਹਾਂ ਗਸ਼ਤ ਤੇ ਨਿਕਲੇ ਸੀ, ਜਿਨ੍ਹਾਂ ਨੂੰ ਇੱਕ ਖਾਸ ਮੁਖਬਰ ਨੇ ਇਤਲਾਹ ਦਿੱਤੀ ਕਿ ਪਿੰਡ ਪਾਸਤਾ ਤੋਂ ਸੰਨਿਆਸੀ ਮੰਦਰ ਰਸਤੇ ਵਿੱਚ ਇੱਕ ਔਰਤ ਹੈਰੋਇਨ ਵੇਚ ਰਹੀ ਹੈ, ਜਿਸ ਤੇ ਐਸਆਈ ਗੁਰਸ਼ਰਨ ਸਿੰਘ ਸਮੇਤ ਸਾਥੀ ਕਰਮਚਾਰੀਆਂ ਦੇ ਸੰਨਿਆਸੀ ਮੰਦਰ ਪਾਸ ਪੁੱਜੇ ਤਾਂ ਇੱਕ ਔਰਤ ਪੁਲਿਸ ਦੀ ਗੱਡੀ ਦੇਖ ਕੇ ਪਿੰਡ ਬਘਾਣਾ ਕੱਚੇ ਰਸਤੇ ਭੱਜ ਪਈ, ਜਿਸ ਨੂੰ ਐਸਆਈ ਗੁਰਸ਼ਰਨ ਸਿੰਘ ਨੇ ਸਮੇਤ ਸਾਥੀ ਕਰਮਚਾਰੀਆਂ ਦੇ ਉਸ ਦਾ ਪਿੱਛਾ ਕੀਤਾ ਤਾਂ ਔਰਤ ਨੇ ਇੱਕ ਮੋਮੀ ਲਿਫਾਫਾ ਝਾੜੀਆਂ ਵਿੱਚ ਸੁੱਟ ਦਿੱਤਾ ਤੇ ਲੇਡੀ ਸਿਪਾਹੀ ਹਰਜੋਤ ਕੌਰ ਦੀ ਮਦਦ ਨਾਲ ਔਰਤ ਨੂੰ ਕਾਬੂ ਕੀਤਾ ਗਿਆ, ਜਿਸ ਦਾ ਨਾਮ ਪਤਾ ਪੁੱਛਣ ਤੇ ਆਪਣਾ ਨਾਮ ਜਸਵੀਰ ਕੌਰ ਪਤਨੀ ਮੱਖਣ ਵਾਸੀ ਪਿੰਡ ਭੁੰਗਰਨੀ ਥਾਣਾ ਮੇਟੀਆਣਾ ਜ਼ਿਲ੍ਹਾ ਹੁਸ਼ਿਆਰਪੁਰ ਦੱਸਿਆ ਤੇ ਉਸ ਪਾਸੋਂ ਸੁੱਟੇ ਹੋਏ ਮੋਮੀ ਲਿਫਾਫੇ ਦੀ ਤਲਾਸ਼ੀ ਲੈਣ ਤੇ 9 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ, ਜਿਸ ਖਿਲਾਫ ਨਸ਼ਾ ਐਕਟ ਅਧੀਨ ਕੇਸ ਦਰਜ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਇਸ ਮੌਕੇ ਕੀ ਜਾਣਕਾਰੀ ਸਾਂਝੀ ਕੀਤੀ ਸਬ ਇੰਸਪੈਕਟਰ ਲਾਭ ਸਿੰਘ, ਮੁੱਖ ਇੰਚਾਰਜ ਥਾਣਾ ਰਾਵਲਪਿੰਡੀ ਨੇ, ਜਾਣੋ ਕੁਲਦੀਪ ਸਿੰਘ ਨੂਰ ਦੀ ਇਸ ਵਿਸ਼ੇਸ਼ ਰਿਪੋਰਟ ਵਿੱਚ। ਚੋਣ ਜਾਬਤਾ ਲੱਗਿਆ, ਉਹਦੇ ਤਹਿਤ ਇੱਕ ਲੇਡੀ ਨੂੰ ਗ੍ਰਿਫਤਾਰ ਕੀਤਾ ਗਿਆ, ਕੀ ਕਹਿਣਾ ਸਰ ਉਹਦੇ ਵਿੱਚ?
ਚੋਣ ਜਾਬਤੇ ਦਾ ਜਿਹੜਾ ਬਿਗਲ ਵੱਜ ਚੁੱਕਾ ਵਾ ਤੇ ਸੀਨੀਅਰ ਪੁਲਿਸ ਅਫਸਰਾਂ ਦੀ ਹਦਾਇਤ ਦੇ ਮੁਤਾਬਕ ਜਿਹੜੀ ਅਸੀਂ ਕਾਰਵਾਈ ਨੂੰ ਹਰ ਬਰੀਕੀ ਨਾਲ ਧਿਆਨ ਨਾਲ ਦੇਖਦੇ ਹੋਏ ਦੇਖ ਰਹੇ ਹਾਂ ਜੀ। ਤੇ ਕੱਲ ਮਿਤੀ 25/4/24 ਨੂੰ ਸਾਡੀ ਪੁਲਿਸ ਪਾਰਟੀ ਚੌਕੀ ਇੰਚਾਰਜ ਗੁਰਸ਼ਰਨ ਸਿੰਘ ਸਮੇਤ ਪੁਲਿਸ ਪਾਰਟੀ ਜਿਹੜਾ ਨਾਕਾ ਲਾਇਆ ਹੋਇਆ ਸੀਗਾ ਭੁੰਗਰਨੀ ਮੋੜ ਤੇ, ਜਿਹੜੀ ਨਹਿਰ ਆਉਂਦੀ ਹੈ ਤੇ ਗਾਏ ਵਗਾਏ ਲੋਕਾਂ ਨੂੰ ਚੈੱਕ ਕਰ ਰਹੇ ਸੀਗੇ।
ਜੀ, ਜੀ।
ਇੱਕ ਲੇਡੀ ਜਿਹੜੀ ਪੁਲਿਸ ਪਾਰਟੀ ਨੂੰ ਦੇਖ ਕੇ ਉਹ ਜਿਹੜਾ ਨਹਿਰ ਤੋਂ ਥੋੜਾ ਖਿਸਕਣ ਲੱਗੀ ਸੀਗੀ ਤੇ ਪੁਲਿਸ ਪਾਰਟੀ ਨੇ ਉਹਨੂੰ ਪਕੜ ਕੇ ਉਹਦਾ ਨਾਮ ਪਤਾ ਪੁੱਛਿਆ, ਜਿਸ ਨੇ ਨਾਮ ਆਪਣਾ ਜਸਵੀਰ ਕੌਰ ਵਾਈਫ ਆਫ ਲੇਟ ਮੱਖਣ ਸਿੰਘ ਵਾਸੀ ਭੁੰਗਰਨੀ ਦੱਸਿਆ ਤੇ ਉਹਦੇ ਹੈਂਡਬੈਗ ਵਿੱਚ ਜਿਹੜੀ ਉਹ ਤਲੀਸ਼ ਚੈੱਕ ਪਈ ਸੀਗੀ ਸ਼ੱਕ ਪਿਆ ਸੀ ਪੁਲਿਸ ਨੂੰ ਤੇ ਪੁਲਿਸ ਨੂੰ ਜਿਹੜਾ ਚੈੱਕ ਕਰਨ ਦੇ ਉੱਤੇ ਜਿਹੜਾ ਲੇਡੀ ਸਾਡੀ ਕਾਂਸਟੇਬਲ ਦੇ ਰਾਹੀਂ ਚੈੱਕ ਕੀਤਾ ਗਿਆ ਹੈਂਡਬੈਗ, ਉਹਦੇ ਉੱਤੇ 9 ਗ੍ਰਾਮ ਜਿਹੜੀ ਹੈਰੋਇਨ ਬਰਾਮਦ ਹੋਈ।
ਜੀ, ਜੀ,
ਉਸ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰ ਲਿਆ ਜੀ ਅਸੀਂ। ਤੇ
ਇਹ ਲੇਡੀ ਦਾ ਪਰਿਵਾਰਕ ਮੈਂਬਰ ਪਿਛੋਕੜ ਕਿਹੋ ਜਿਹਾ ਆ, ਕਿ ਨਸ਼ੇ ਦੇ ਵਿੱਚ ਨਵੇਂ ਆ ਜਾਂ ਪੁਰਾਣੇ ਆ ਜੀ?
ਇਹ ਲੇਡੀ ਦਾ ਪਰਿਵਾਰ ਜਿਹੜਾ ਜੀ ਇਹਦਾ ਨਸ਼ੇੜੀ ਲੋਕ ਕਹਿ ਸਕਦੇ ਆ, ਕਿਉਂਕਿ ਇਹਦੇ ਲੜਕੇ ਵੀ ਦੋਨੋਂ ਆਲਰੇਡੀ ਪਹਿਲਾਂ ਹੀ ਜੇਲ੍ਹ ਦੇ ਵਿੱਚ ਆ ਤੇ ਇਹ ਲੇਡੀ ਤੇ ਵੀ ਪਹਿਲਾਂ ਜਿਹੜੇ ਐਨਡੀਪੀਐਸ ਐਕਟ ਦੇ ਦੋ ਤਿੰਨ ਮੁਕੱਦਮੇ ਪਹਿਲਾਂ ਦਰਜ ਆ।
ਜੀ ਜੀ। ਤੇ ਹੁਣ ਕੀ ਰਿਮਾਂਡ ਵਗੈਰਾ ਲਿਆ ਤੁਸੀਂ?
ਇਹਨੂੰ ਅੱਜ ਪੇਸ਼ ਅਦਾਲਤ ਮਾਨਯੋਗ ਅਦਾਲਤ ਵਿੱਚ ਕੀਤਾ ਜਾਏਗਾ ਜੀ ਤੇ ਰਿਮਾਂਡ ਲਿਆ ਜਾਵੇਗਾ।
ਤੇ ਕੀ ਕਾਰਨ ਰਿਹਾ ਸਰ ਕਿ ਪਿੱਛੇ ਤੁਹਾਡੇ ਤੋਂ ਪਹਿਲਾਂ ਵੀ ਦੋ ਆਲਾ ਪੁਲਿਸ ਅਫਸਰ ਇੱਥੇ ਰਹੇ ਆ ਤੇ ਉਹਨਾਂ ਵੱਲੋਂ ਇੰਨੇ ਪਰਚੇ ਨਸ਼ੇ ਦੇ ਵਿਰੋਧ ਵਿੱਚ ਨਹੀਂ ਦਰਜ ਕੀਤੇ ਗਏ, ਤੁਹਾਡੇ ਵੱਲੋਂ ਪਰਚੇ ਹੁਣ ਕਾਫੀ ਦਰਜ ਕੀਤੇ ਗਏ ਆ, ਦੇਖਣ ਦੇ ਵਿੱਚ ਆਇਆ, ਤੇ ਕੀ ਕਾਰਨ ਹੈ ਇਸ ਦਾ?
ਦੇਖੋ ਜੀ, ਹਰ ਆਫੀਸਰ ਜਿਹੜਾ ਉਹਦੀ ਆਪੋ ਆਪਣੀ ਸੋਚ ਹੁੰਦੀ ਹੈ ਕਿਵੇਂ ਆਪਾਂ ਸਿਸਟਮ ਨੂੰ ਚਲਾਉਣਾ, ਕਿੱਦਾਂ ਨਹੀਂ ਚਲਾਉਣਾ। ਜਿਹੜੇ ਮੇਰੇ ਤੋਂ ਪਹਿਲਾਂ ਆਫੀਸਰ ਰਹੇ ਆ, ਉਹਨਾਂ ਬਾਰੇ ਮੈਨੂੰ ਇਹਦੇ ਬਾਰੇ ਨਹੀਂ ਹੈ ਵੀ ਉਹਨਾਂ ਨੇ ਪਰਚੇ ਘੱਟ ਦਰਜ ਕੀਤੇ ਜਾਂ ਕਿੱਦਾਂ ਕੀਤੇ ਆ, ਲੇਕਿਨ ਮੇਰੀ ਜਿਹੜੀ ਸੋਚ ਹੈ ਜਾਂ ਮੇਰੀ ਜਿਹੜੀ ਆਪਣੀ ਵਰਕ ਹੈ, ਉਹ ਮੈਂ ਖੁਦ ਆਪ ਕਰਦਾ।
ਜੀ।
ਤੇ ਦਰਜ ਕੀਤੇ ਹੁਣ ਤੱਕ ਮੈਂ ਚਾਰ ਪੰਜ ਮੁਕੱਦਮੇ ਜਿਹੜੇ ਦਰਜ ਮੇਰੇ ਵੱਲੋਂ ਹੋ ਚੁੱਕੇ ਨੇ।
ਲੋਕ ਜਾਂ ਹਲਕੇ ਦੀਆਂ ਜਿਹੜੀਆਂ ਪੰਚਾਇਤਾਂ ਆ, ਪਿੰਡਾਂ ਦੀਆਂ ਥਾਣੇ ਅਧੀਨ ਜਿਹੜੀਆਂ ਪੰਚਾਇਤਾਂ ਆਉਂਦੀਆਂ, ਤੁਹਾਡੀ ਬਹੁਤ ਪ੍ਰਸ਼ੰਸਾ ਕਰ ਰਹੀਆਂ ਕਿ ਜਦੋਂ ਦੇ ਤੁਸੀਂ ਆਏ ਹੋ ਬਹੁਤ ਵਧੀਆ ਕੰਮ ਕਰ ਰਹੇ ਹੋ ਨਸ਼ੇ ਦੇ ਖਿਲਾਫ ਵੀ, ਹੋਰ ਵੀ ਨੌਜਵਾਨ ਜਿੱਦਾਂ ਲੁੱਟਾਂ ਖੋਹਾਂ ਤੇ ਵੀ ਬਹੁਤ ਜ਼ਿਆਦਾ ਨਕੇਲ ਅੱਗੇ ਤੋਂ ਕੱਸੀ ਗਈ ਆ। ਤੇ ਇਹਦਾ ਕੀ ਕਾਰਨ ਹੋਇਆ ਕਿ ਇਹੋ ਜਿਹਾ ਤੁਸੀਂ ਇਸ ਤਰ੍ਹਾਂ ਵਧੀਆ ਕੰਮ ਕਰ ਰਹੇ ਹੋ ਤੇ ਪਹਿਲੇ ਅਫਸਰਾਂ ਨੇ ਇਹਦਾ ਕੰਮ ਕਿਉਂ ਨਹੀਂ ਕੀਤਾ? ਕਿ ਜ਼ਿੰਮੇਵਾਰ ਨਹੀਂ ਸੀ?
ਇਹ ਜਿਹੜਾ ਤੁਸੀਂ ਮੇਰੇ ਤੇ ਸਵਾਲ ਇਹ ਕੀਤਾ, ਇਹ ਤੇ ਪਰਮਾਤਮਾ ਦੀ ਦੇਣ ਹੈ ਜੀ। ਜੇ ਕੋਈ ਆਉਂਦਾ ਸਾਡੇ ਕੋਲ ਦੁਖੀ, ਹਰ ਬੰਦੇ ਨੇ ਦੁਖੀ ਆਉਣਾ।
ਜੀ।
ਅਗਰ ਜੇ ਉਹਨੂੰ ਬਿਠਾ ਕੇ ਚਾਹ ਪਾਣੀ ਪਿਲਾਇਆ ਜਾਵੇ, ਉਹਦੀ ਗੱਲ ਸੁਣੀ ਜਾਵੇ ਤੇ ਅੱਧਾ ਦੁੱਖ ਉਹਦਾ ਵੈਸੇ ਹੀ ਦੂਰ ਹੋ ਜਾਂਦਾ।
ਜੀ ਸਰ।
ਤੇ ਜੇ ਆਪਾਂ ਉਹਨੂੰ ਆਪਾਂ ਦਿਖਾਵਾਂਗੇ, ਅੱਖਾਂ ਦਿਖਾਈ ਜਾਵਾਂਗੇ ਤੇ ਫਿਰ ਉਹ ਗੱਲ ਨਹੀਂ ਬਣਨੀ। ਤੇ ਮੇਰੀ ਤੇ ਸੂਝਵਾਨ ਬੰਦਿਆਂ ਨੂੰ ਜਾਂ ਸੁਲਝੇ ਹੋਏ ਬੰਦਿਆਂ ਨੂੰ ਇਹੀ ਮੇਰੀ ਸੁਝਾਅ ਵੀ ਮੇਰੇ ਕੋਲ ਸਿੱਧੇ ਆਓ, ਜਿਹੜਾ ਵੀ ਵਰਕ ਹੈਗਾ, ਜੋ ਵੀ ਕੰਮ ਹੈਗਾ, ਬਿਲਕੁਲ ਉਹ ਪਹਿਲ ਦੇ ਆਧਾਰ ਤੇ ਕੀਤਾ ਜਾਏਗਾ।
ਇਹ 1 ਜੂਨ ਨੂੰ ਚੋਣਾਂ ਹੋਣ ਜਾ ਰਹੀਆਂ ਹਲਕੇ ਦੇ ਵਿੱਚ, ਸੂਬੇ ਦੇ ਵਿੱਚ, ਤੇ ਕੀ ਹਦਾਇਤਾਂ ਕਰਦੇ ਹੋ?
ਇੱਕ ਤੇ ਮੇਰੇ ਵੱਲੋਂ ਇਹੀ ਰਿਕੁਐਸਟ ਹੈ ਕਿ ਜਿਨ੍ਹਾਂ ਦੇ ਕੋਲ ਵੈਪਨ ਹੈਗੇ ਨੇ, ਉਹ ਅਸਲਾ ਲਾਇਸੈਂਸ ਉਹ ਜਮ੍ਹਾਂ ਕਰਾ ਦੇਣ। ਔਰ ਮੋਸਟਲੀ ਸਾਡਾ ਤਕਰੀਬਨ ਅਸਲਾ ਜਮ੍ਹਾਂ ਵੀ ਹੋ ਚੁੱਕਾ। ਜਿਹੜੇ ਰਹਿ ਗਏ ਆ, ਉਹਨਾਂ ਨੂੰ ਮੇਰੀ ਆਪ ਦੇ ਮਾਧਿਅਮ ਰਾਹੀਂ ਬੇਨਤੀ ਹੈ ਕਿ ਆਪਣਾ ਜਲਦੀ ਤੋਂ ਜਲਦੀ ਜਿਹੜਾ ਅਸਲਾ ਵਾ ਜਮ੍ਹਾਂ ਕਰਵਾਉਣ। ਤੇ ਮਾੜੇ ਅਨਸਰਾਂ ਨੂੰ ਮੇਰੇ ਵੱਲੋਂ ਸਖਤੀ ਨਾਲ ਤਾੜਨਾ ਵੀ ਹੈ ਵੀ ਜਾਂ ਮੇਰਾ ਏਰੀਆ ਛੱਡ ਜਾਣਗੇ, ਨਹੀਂ ਤੇ ਜਿੱਦਾਂ ਆਪ ਜੀ ਵੱਲੋਂ ਦੱਸਿਆ ਗਿਆ ਵੀ ਜਿਹੜੀਆਂ ਹੈਗੀਆਂ ਸਲਾਖਾਂ ਦੇ ਅੰਦਰ ਕੀਤਾ ਜਾਏਗਾ।
ਜੀ, ਕੀ ਅਪੀਲ ਕਰਦੇ ਹੋ?
ਅਪੀਲ ਤੇ ਮੇਰੀ ਇਹੀ ਹੈਗੀ ਹੈ ਕਿ ਸਾਰੇ ਲੋਕ ਜਿਹੜੇ ਸੱਚੀ ਤੇ ਸੱਚੀ ਇਤਲਾਹ ਦੇਣ ਤੇ ਆਪਾਂ ਮੌਕੇ ਤੇ ਨਿਪਟਾਰਾ ਕੀਤਾ ਜਾਏਗਾ।
ਠੀਕ ਸਰ, thank you ਜੀ।